ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਆਪਾਂ ਆਏ ਹਾਂ ਜੀ ਪਿੰਡ ਭੋਈਆਂ ਗੁੜ ਕਢਾਉਣ ਵਾਸਤੇ। ਇੱਥੇ ਆਪਣਾ ਕਿਸਾਨ ਵੀਰ ਜਿਹੜਾ ਗੁੜ ਕੱਢ ਕੇ ਦਿੰਦਾ, ਬਹੁਤ ਹੀ ਜਿਹੜਾ ਵਾ ਦੇਸੀ ਤਰੀਕੇ ਨਾਲ, ਜਿਸ ਤਰ੍ਹਾਂ ਪੁਰਾਣੇ ਬਜ਼ੁਰਗ ਆਪਣੇ ਕੱਢਦੇ ਸੀਗੇ।
ਸੋ ਪਹਿਲਾਂ ਤੁਹਾਨੂੰ ਗੁੜ ਦੀ ਕੁਆਲਿਟੀ ਚੈੱਕ ਕਰਾਉਂਦੇ ਆ। ਦੇਖੋ ਕਿਸ ਤਰ੍ਹਾਂ ਬਹੁਤ ਜ਼ਿਆਦਾ ਕਣੀ ਆ, ਹੱਥ ਲਾਇਆ ਜਿਹੜਾ ਗੁੜ ਭੁਰ ਜਾਂਦਾ, ਐਡਾ ਵਧੀਆ ਕੁਆਲਿਟੀ ਜਿਹੜੀ ਗੁੜ ਦੀ ਬਣਾ ਕੇ ਦਿੰਦੇ ਆ। ਸੋ ਜੇ ਕਿਸੇ ਨੇ ਗੁੜ ਕਢਾਉਣਾ, ਉਹਦਾ ਵੀ ਰੇਟ ਆਪਾਂ ਤੁਹਾਨੂੰ ਦੱਸਦੇ ਹਾਂ, ਅਤੇ ਜੇ ਕਿਸੇ ਨੇ ਮੁੱਲ ਖਰੀਦਣਾ, ਉਹਦਾ ਰੇਟ ਵੀ ਅੱਗੇ ਆਪਾਂ ਤੁਹਾਨੂੰ ਦੱਸਾਂਗੇ।
ਸੋ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਗੁੜ ਕੱਢਣ ਦਾ ਤਰੀਕਾ ਇਹਨਾਂ ਦਾ ਸਭ ਤੋਂ ਵਧੀਆ ਲੱਗਾ ਮੈਨੂੰ। ਸਿਰਫ ਮਿੱਠਾ ਸੋਡਾ ਵਰਤਦੇ ਆ, ਉਹ ਵੀ 2-3 ਚਮਚੇ ਇੱਕ ਪੱਤ ਦੇ, ਅਤੇ ਬਿਲਕੁਲ ਜਿਹੜੀ ਆ ਮੈਲ ਲਾਹ ਕੇ ਰੋਹ ਦੇ ਤੋਂ ਬਿਲਕੁਲ ਐਂ ਸਾਫ਼ ਕਰਕੇ ਅਤੇ ਗੁੜ ਬਣਾਉਂਦੇ ਆ। ਬਹੁਤ ਵਧੀਆ ਗੁੜ ਬਣਦਾ। ਦੂਸਰਿਆਂ ਵੇਲਿਆਂ ਵਾਲੇ ਕਈਆਂ ਦੇ ਭਿੰਡੀ ਦਾ ਜਿਹੜਾ ਪਾਣੀ ਵਰਤਦੇ ਆ, ਉਹ ਜਿਹੜਾ ਚਿਪਚਿਪਾ ਹੁੰਦਾ, ਉਹ ਮੈਲ ਨੂੰ ਵਿੱਚ ਹੀ ਜਿਹੜਾ ਉਹ ਜਮਾ ਜਮੂ ਲੈਂਦਾ। ਸੋ ਉਹ ਜਿਹੜਾ ਗੁੜ ਐਡਾ ਖਾਣ ਦੇ ਲਾਇਕ ਨਹੀਂ ਹੁੰਦਾ, ਨਾ ਜ਼ਿਆਦਾ ਚਿਰ ਰਹਿੰਦਾ। ਅਤੇ ਦੂਸਰੇ ਨੰਬਰ 'ਤੇ ਗੱਲ ਆ ਜਾਂਦੀ ਜੀ, ਇਹ ਕੀ ਜਿਹੜਾ ਵਾ ਇੱਕ ਪੱਤ ਦਾ ਜਿਹੜਾ ਵਾ ਇਹ ਕੀ ਹਿਸਾਬ ਕਿਤਾਬ ਲੈਂਦੇ ਆ। ਸੋ ਪੱਤ ਦੇ ਵਿੱਚ 6 ਪੀਪੇ ਪੈਂਦੇ ਆ, 6.5 ਪੀਪੇ। ਇਹਨਾਂ ਦਾ ਪੀਪੇ ਦਾ ਹਿਸਾਬ ਰੱਖਿਆ 100 ਰੁਪਈਆ ਪੀਪਾ ਜਿਹੜਾ ਇਹ ਲੈਂਦੇ ਆ। ਅਤੇ ਜੇ ਕਿਸੇ ਨੇ ਗੁੜ ਖਰੀਦਣਾ ਹੋਵੇ ਇਹਨਾਂ ਕੋਲੋਂ, 120 ਰੁਪਏ ਕਿੱਲੋ ਦੇ ਹਿਸਾਬ ਨਾਲ ਇਹ ਗੁੜ ਦਿੰਦੇ ਜੇ, ਅਤੇ ਗੁੜ ਬਿਲਕੁਲ ਪਿਓਰ ਹੁੰਦਾ ਵਾ, ਇੱਕ ਨੰਬਰ। ਇਹਨਾਂ ਦਾ ਨੰਬਰ ਉੱਪਰ ਸਕਰੀਨ 'ਤੇ ਚੱਲ ਰਿਹਾ, ਜੇ ਕਿਸੇ ਨੇ ਗੁੜ ਖਰੀਦਣਾ ਜਾਂ ਕਢਾਉਣਾ, ਫੋਨ ਕਰਕੇ ਆ ਸਕਦਾ ਜੀ।
ਬਿਲਕੁਲ ਦੇਸੀ ਤਰੀਕੇ ਨਾਲ ਗੁੜ ਇੱਥੇ ਤਿਆਰ ਕਰਕੇ ਤੁਹਾਨੂੰ ਦੇਣਗੇ। ਸੋ ਧੰਨਵਾਦ ਜੀ।